ਸਕੂਲ ਗੁਰਨੇ ਕਲਾਂ, ਜਿਹੜਾ ਕਿ ਪਿੰਡ ਦੇ ਸਹਿਯੋਗ ਨਾਲ ਹਰ ਇੱਕ ਪੱਧਰ ਤੇ ਪੂਰੀ ਤਰ੍ਹਾਂ ਵਿਕਸਿਤ ਹੋਇਆ। ਅੱਜ ਜਿਹੜਾ ਇਹ ਸਕੂਲ ਹੈ, ਪੰਜਾਬ ਦੇ ਵਿਲੱਖਣ ਸਕੂਲਾਂ 'ਚ ਇਸ ਦਾ ਦਰਜਾ ਹੈ। ਜਿੱਥੇ ਅਸੀਂ ਖੜ੍ਹੇ ਹਾਂ, ਸਾਰਾ ਜਿੰਨਾ ਵੀ ਲਗਭਗ ਇਹ 2011 ਤੋਂ ਬਾਅਦ ਸਕੂਲ ਵਿਕਸਿਤ ਹੋਇਆ। ਸਕੂਲ ਸਟਾਫ ਤੇ ਪਿੰਡ ਦਾ ਇਹਦੇ ਵਿੱਚ ਬੜਾ ਅਹਿਮ ਯੋਗਦਾਨ ਰਿਹਾ ਹੈ। ਤਾਂ ਆਹ ਜਿੱਥੇ ਅਸੀਂ ਖੜ੍ਹੇ ਹਾਂ, ਇਹ ਸਾਰੀ ਪਾਰਕ ਹੈ। ਇਹ ਪਾਰਕ ਹੈ ਜਿਹੜੀ, ਇਹ 'ਤੇ ਕੋਈ ਖਰਚ ਨਹੀਂ ਹੋਇਆ। ਅਧਿਆਪਕਾਂ ਦੇ ਸਹਿਯੋਗ ਨਾਲ ਡੀਪੀ ਸਾਹਿਬ ਨਾਲ ਗਏ, ਆਪਣੀ ਕਾਰ ਦੇ ਵਿੱਚ ਘਾਹ ਦੀਆਂ ਬੋਰੀਆਂ ਧਰ ਕੇ ਲੈ ਗਏ। ਉਸ ਤੋਂ ਬਾਅਦ ਜਿਵੇਂ ਕਲਾਸਾਂ ਨੂੰ ਵੰਡਦੇ ਹਾਂ ਅਸੀਂ, ਇਹਦੇ ਭਾਗ ਕਰਕੇ ਇੱਥੇ ਘਾਹ ਲਾਇਆ ਗਿਆ। ਜਦੋਂ ਪਹਿਲਾਂ ਆਏ ਅਸੀਂ ਇੱਥੇ, ਕੁਛ ਅਧਿਆਪਕ ਇਹ ਕਹਿੰਦੇ ਸੀ ਦੇਖਾਂਗੇ ਜਿਹੜਾ ਇਹ ਰੋਜ਼ ਗਾਰਡਨ ਬਣਾਉਣਗੇ। ਤਾਂ ਅੱਜ ਖੁਸ਼ੀ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੇ ਗੁਲਾਬ ਦੇ ਫੁੱਲ ਖਿੜੇ ਹੋਏ ਆ। ਸੱਚੀਂ ਸਾਨੂੰ ਇਹ ਚੰਡੀਗੜ੍ਹ ਦਾ ਰੋਜ਼ ਗਾਰਡਨ ਮਹਿਸੂਸ ਹੁੰਦਾ। ਸ਼ਾਮ ਨੂੰ ਇੱਥੇ ਜਿਹੜਾ ਇਕੱਠ ਹੈ ਲੋਕਾਂ ਦਾ, ਉਹ ਦੇਖਣ ਵਾਲਾ ਹੁੰਦਾ। ਤਰ੍ਹਾਂ ਤਰ੍ਹਾਂ ਦੇ ਗੁਲਾਬ ਦੇ ਫੁੱਲ, ਲਗਭਗ ਜੇ ਹੁਣ ਅੱਜ ਵੀ ਗਿਣਤੀ ਕਰੀਏ ਤਾਂ 500 ਦੇ ਕਰੀਬ ਗੁਲਾਬ ਦੇ ਫੁੱਲ ਆ ਜਿਹੜੇ ਵੱਖ-ਵੱਖ ਪੌਦਿਆਂ ਤੇ ਮੰਨ ਲਓ ਗੁਲਾਬ ਦੇ ਫੁੱਲ ਲੱਗੇ ਹੋਏ ਨੇ। ਬਾਕੀ ਫਾਈਕਸ ਲੱਗਿਆ ਹੋਇਆ ਸਾਰੇ। ਉਹ ਕਹਿੰਦੇ ਸੀ ਦੇਖਾਂਗੇ ਜਦੋਂ ਵਿਕਸਿਤ ਹੋਊਗਾ। ਪਹਿਲਾਂ ਵਾਲਾ ਸਕੂਲ ਤੇ ਹੁਣ ਵਾਲਾ ਸਕੂਲ ਜਿਹਦੀ ਅਸੀਂ ਤੁਲਨਾ ਕਰੀਏ ਤਾਂ ਬੜਾ ਅਚਰਜ ਜਿਹਾ ਹੁੰਦਾ ਵੀ ਇੰਨਾ ਮੰਨ ਲਓ ਡਿਵੈਲਪ ਹੋ ਗਿਆ ਇਹ ਸਕੂਲ। ਤਾਂ ਆਹ ਸਾਰਾ ਪਾਰਕ ਪਿੰਡ ਦੇ ਸਹਿਯੋਗ ਨਾਲ 2013 ਦੇ ਵਿੱਚ ਪਿੰਡ ਦੇ ਵਿੱਚੋਂ ਲਗਭਗ 2.5 ਲੱਖ ਰੁਪਈਆ ਇਕੱਠਾ ਕਰਕੇ ਇਸ ਤੇ ਲਾਇਆ ਗਿਆ। ਸਾਰਾ ਅਸੀਂ ਦੇਖ ਰਹੇ ਹਾਂ, ਪੂਰਾ ਬਹੁਤ ਸ਼ਾਨਦਾਰ ਵਾਤਾਵਰਨ ਹੈ। ਜੇ ਅਸੀਂ ਦੇਖੀਏ ਸਾਰਾ ਆਪਾਂ ਦੇਖਦੇ ਹਾਂ ਸਕੂਲ। ਦੋਸਤੋ, ਇਹ ਸ਼ਹੀਦ ਇਕਬਾਲ ਸਿੰਘ ਯਾਦਗਾਰੀ ਪਾਰਕ ਹੈ। ਇਹ ਸ਼ਹੀਦ ਸਾਡੇ ਪਿੰਡ ਦਾ, ਇਸੇ ਗੁਰਨੇ ਕਲਾਂ ਦਾ ਵਸਨੀਕ ਸੀਗਾ। ਆਰਮੀ ਦੇ ਵਿੱਚ ਇਹਨੇ ਦੇਸ਼ ਵਾਸਤੇ ਸ਼ਹੀਦੀ ਪਾਈ। ਹਰ ਸਾਲ ਇਸ ਦੇ ਮਾਪੇ ਸਕੂਲ ਦੀ ਹਰ ਤਰ੍ਹਾਂ ਦੀ ਮਦਦ ਕਰਦੇ ਆ। ਉਸ ਨੂੰ ਯਾਦ ਕਰਨ ਵਾਸਤੇ ਇਹ ਪਾਰਕ ਹੈ ਜਿਹੜੀ ਉਸਾਰੀ ਗਈ। ਜੇ ਦੇਖੀਏ ਤਾਂ ਸ਼ਾਨਦਾਰ ਮੰਨ ਲਓ ਇਸ ਤੇ ਕਲਰ ਕੀਤਾ ਹੋਇਆ ਵੱਖ-ਵੱਖ ਤਰ੍ਹਾਂ ਦਾ, ਬੜਾ ਮਨਮੋਹਕ ਹੈ ਦ੍ਰਿਸ਼। ਸ਼ਾਨਦਾਰ ਫੁੱਲ ਆ ਜਿਹੜੇ ਉਹ ਜੇ ਅਸੀਂ ਸਾਰੇ ਕਿਤੇ ਦੇਖੀਏ, ਆਹ ਇੱਕ ਮੰਨ ਲਓ ਪਾਰਕ ਹੈ ਪੂਰੀ। ਤਾਂ ਇਹ ਆਹ ਰਸਤੇ ਵੀ ਲਗਭਗ ਸਕੂਲ ਨੂੰ ਸਾਰੇ ਜਿਹੜੇ ਪੱਕੇ ਰਸਤੇ ਆ ਜਿਹੜੇ ਮੰਨ ਲਓ ਜਾਂਦੇ ਆ ਸਕੂਲ ਨੂੰ, ਸ਼ਾਨਦਾਰ ਰਸਤੇ ਬਣਾਏ ਗਏ ਆ। ਹਰ ਇੱਕ ਪੂਰਾ ਸਕੂਲ ਪੱਕਾ ਹੈ। ਨਰੇਗਾ ਦੇ ਵਿੱਚ 43,000 ਇੱਟ ਜਿਹੜੀ ਪਿਛਲੀ ਪੰਚਾਇਤ ਸੀਗੀ, ਸਰਪੰਚ ਜਗਤਾਰ ਸਿੰਘ, ਉਸਨੇ ਮੰਨ ਲਓ ਜਾਣ ਸਮੇਂ ਇਹ ਰਸਤੇ ਪੱਕੇ ਕਰਾਏ। ਕੋਈ ਮੰਨ ਲਓ ਸਕੂਲ ਦਾ ਐਸਾ ਪੱਖ ਨਹੀਂ ਜਿਹੜਾ ਮੰਨ ਲਓ ਡਿਵੈਲਪ ਹੋਣ ਬੰਨੀਓ ਰਹਿ ਗਿਆ ਹੋਵੇ। ਲਗਾਤਾਰ ਮੰਨ ਲਓ ਕੰਮ ਹੁਣ ਵੀ ਜਾਰੀ ਹੈ। ਜੇ ਅਸੀਂ ਸਾਰੇ ਸਕੂਲ ਤੇ ਝਾਤ ਮਾਰੀਏ ਤਾਂ ਲਗਭਗ ਸਕੂਲ ਤੇ ਪੇਂਟ ਹੋਇਆ। ਇਹ ਪੰਜਾਬ ਦਾ ਮੰਨ ਲਓ ਇਕੱਲਾ ਸਕੂਲ ਹੈ ਜਿੱਥੇ ਸਭ ਤੋਂ ਮਹਿੰਗਾ ਪੇਂਟ ਹੋਇਆ। ਲਗਭਗ 4500 ਰੁਪਏ ਦੀ ਇੱਕ ਬਾਲਟੀ ਸੀ ਨੈਰੋਲਿਕ ਦੀ, ਜਿਹੜੀ ਕਿ ਪੇਂਟ ਦੇ ਵਿੱਚ ਵਰਤੀ ਗਈ ਹੈ। ਬਾਕੀ ਸਾਰੇ ਬਾਲ ਪੁੱਟੀ ਹੈ ਜਿਹੜੀ ਜੇਕੇ ਦੀ ਭਰੀ ਗਈ ਹੈ। 750 ਦਾ ਇੱਕ ਗੱਟਾ ਹੈ। ਤਾਂ ਲਗਭਗ ਡੇਢ ਮਹੀਨਾ ਇਹ ਕੰਮ ਚੱਲਿਆ, ਜਿਹਤੇ ਲਗਭਗ 3.5 ਲੱਖ ਰੁਪਈਆ ਖਰਚਾ ਜਿਹੜਾ ਪੇਂਟ ਤੇ ਆਇਆ। ਹਾਈ ਸਕੂਲ ਨਾਲ ਪ੍ਰਾਇਮਰੀ ਸਕੂਲ ਵੀ ਖਰਚ ਕੀ ਮੰਨ ਲਓ ਪੇਂਟ ਕੀਤਾ ਗਿਆ। ਜਿਹੜਾ ਇਹ ਖਰਚਾ ਹੈ, ਇਹ ਸਾਡੇ ਪਿੰਡ ਦੇ ਜਿਹੜੇ ਆਰਮੀ ਵਾਲੇ ਐਕਸ ਆਰਮੀ ਐਸੋਸੀਏਸ਼ਨ ਬਣੀ ਆ, ਉਹਨਾਂ ਨੇ ਕੀਤਾ। ਬਾਕੀ ਸਕੂਲ ਵੱਲੋਂ ਸਾਡੇ ਜਿਹੜਾ ਹਾਈ ਸਕੂਲ ਆ, ਅਸੀਂ ਸਟਾਫ ਨੇ ਆਪਣੇ ਤੌਰ ਤੇ 1.25 ਲੱਖ ਰੁਪਈਆ ਇਕੱਠਾ ਕੀਤਾ। ਪਹਿਲ ਸਾਡੇ ਸਕੂਲ ਵੱਲੋਂ ਕੀਤੀ ਗਈ, ਸਟਾਫ ਨੇ ਦਿੱਤਾ। ਕਿਉਂਕਿ ਮੇਰਾ ਪਿੰਡ ਹੈ, ਨਿੱਜੀ ਤੌਰ ਤੇ 21,000 ਰੁਪਈਆ ਮੈਂ ਵੀ ਹੋਰ ਕਿਸੇ ਦਾਨ ਕਰਨ ਦੀ ਲੋੜ ਨਹੀਂ ਸਕੂਲ ਨੂੰ, ਇੱਥੋਂ ਪਹਿਲ ਹੋਈ। ਉਸ ਤੋਂ ਬਾਅਦ ਚੱਲਦੇ ਚੱਲਦੇ ਅਸੀਂ ਸਾਰਾ ਜਿਹੜਾ ਸਕੂਲ ਹੈ ਬਹੁਤ ਸ਼ਾਨਦਾਰ ਪੇਂਟ ਕੀਤਾ ਹੈ, ਬੜਾ ਮਨਮੋਹਕ ਦ੍ਰਿਸ਼ ਹੈ। ਜੇ ਸਾਰੇ ਆਪਾਂ ਅੰਦਰੋਂ ਰੂਮ ਦੇਖੀਏ, ਉਹ ਵੀ ਬੜੇ ਸ਼ਾਨਦਾਰ ਨੇ। ਦੋਸਤੋ, ਇਹ ਸਕੂਲ ਦੀ ਟੈਗੋਰ ਲਾਇਬ੍ਰੇਰੀ ਹੈ। ਇੱਥੇ ਵਿਦਿਆਰਥੀ ਤੇ ਅਧਿਆਪਕ ਮਤਲਬ ਪੂਰੀ ਮਿਹਨਤ ਕਿਤਾਬਾਂ ਦੇ ਰੈਫਰੈਂਸ ਲੈ ਕੇ ਬੱਚਿਆਂ ਨੂੰ ਟੀਚ ਕਰਦੇ ਆ। ਆਹ ਸਾਰੀਆਂ ਕੁਰਸੀਆਂ ਬੱਚਿਆਂ ਵਾਸਤੇ ਆ। ਬੱਚੇ ਪ੍ਰੋਪਰ ਅਧਿਆਪਕਾਂ ਦੀ ਇਹਦੇ ਵਿੱਚ ਡਿਊਟੀ ਲੱਗੀ ਹੋਈ ਹੈ। ਉਹ ਮਤਲਬ ਜਿਵੇਂ ਅਧਿਆਪਕ ਉਹਨਾਂ ਨੂੰ ਕਿਤਾਬਾਂ ਦੀ ਵੰਡ ਕਰਦੇ ਆ, ਉਸ ਤਰੀਕੇ ਨਾਲ। ਇਕੱਲਾ ਇਹ ਮੰਨ ਲਓ ਕਾਗਜ਼ੀ ਕੰਮ ਨਹੀਂ ਹੈ, ਪ੍ਰੈਕਟੀਕਲ ਰੂਪ ਦੇ ਵਿੱਚ ਸਕੂਲ ਮੁਖੀ ਸਪੈਸ਼ਲ ਡਿਊਟੀਆਂ ਲਾਉਂਦੇ ਨੇ ਤੇ ਵਿਦਿਆਰਥੀ ਇੱਥੇ ਆ ਕੇ ਕਿਤਾਬਾਂ ਨਾਲ ਮੋਹ ਪਾਲਦੇ ਨੇ। ਦੋਸਤੋ, ਇਹ ਸਮਾਰਟ ਰੂਮ ਤਿਆਰ ਕੀਤਾ ਗਿਆ। ਇਸ ਦੇ ਵਿੱਚ ਕੋਈ ਸਰਕਾਰੀ ਮਦਦ ਨਹੀਂ ਲਈ ਗਈ, ਆਪਣੇ ਤੌਰ ਤੇ ਹੀ ਪੂਰਾ ਵਧੀਆ ਸ਼ਾਨਦਾਰ ਰੂਮ ਤਿਆਰ ਕੀਤਾ ਗਿਆ। ਤੇ ਜਿਵੇਂ ਸਿਨੇਮਾ ਹਾਲ ਹੁੰਦਾ, ਉਸ ਤਰ੍ਹਾਂ ਇੱਥੇ ਪ੍ਰੋਜੈਕਟਰ ਦੀ ਵਰਤੋਂ ਕਰਕੇ ਅਸੀਂ ਇਨਸਪਾਇਰਿੰਗ ਕੁਝ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦੀ ਅਸੀਂ ਇਹਦੇ ਵਿੱਚ ਵੱਲੋਂ ਲਾਈਫ ਸਟੋਰੀ ਵਿਦਿਆਰਥੀਆਂ ਨੂੰ ਦਿਖਾਉਂਦੇ ਹਾਂ, ਜਾਂ ਕੁਝ ਮੋਟੀਵੇਸ਼ਨ ਵਾਲੀਆਂ ਫਿਲਮਾਂ ਨੇ, ਉਹ ਬੱਚਿਆਂ ਨੂੰ ਇਸ ਰੂਮ ਦੇ ਵਿੱਚ ਦਿਖਾਈਆਂ ਜਾਂਦੀਆਂ ਨੇ। ਕੋਈ ਵੀ ਇਨਸਪਾਇਰਿੰਗ ਗੱਲ ਹੈ ਜਿਹੜੀ ਵਿਦਿਆਰਥੀਆਂ ਨੂੰ ਸੇਧ ਦਿੰਦੀ ਹੈ, ਵਿਦਿਆਰਥੀਆਂ ਨੂੰ ਅੰਦਰੋਂ ਖੁੱਲ੍ਹਾਉਂਦੀ ਹੈ, ਉਹ ਸਾਰਾ ਕੁਝ ਇੱਥੇ ਅਸੀਂ ਪ੍ਰੋਜੈਕਟ ਦੇ ਥਰੂ ਵਿਦਿਆਰਥੀਆਂ ਨੂੰ ਮੋਟੀਵੇਟ ਕਰਨ ਵਾਸਤੇ ਦਿਖਾਉਂਦੇ ਰਹਿੰਦੇ ਹਾਂ। ਸਾਥੀਓ, ਹੁਣ ਅਸੀਂ ਜਿਹੜਾ ਇਸ ਸਕੂਲ ਦੇ ਵਿੱਚ ਪੇਂਟ ਹੋਇਆ, ਕਮਰਿਆਂ ਦੇ ਭਾਵੇਂ ਬਾਹਰ ਸਾਹਮਣੇ ਤੋਂ ਬਿਲਡਿੰਗ ਹੈ ਭਾਵੇਂ ਅੰਦਰ, ਉਸ ਦੀ ਅਸੀਂ ਝਲਕ ਦੇਖਾਂਗੇ। ਕਮਰਿਆਂ ਦੇ ਵਿੱਚ ਤੁਹਾਨੂੰ ਸਾਰਾ ਕਲਰ ਕੰਬੀਨੇਸ਼ਨ ਨੇ ਪੂਰੇ, ਇੱਕ ਡਾਰਕ ਕੰਧ ਹੈ, ਤਿੰਨ ਲਾਈਟਸ, ਹਰ ਇੱਕ ਕਮਰੇ 'ਚ ਅਲੱਗ-ਅਲੱਗ ਕਲਰ ਹੈ, ਤਾਂ ਕਿ ਜਦੋਂ ਵਿਦਿਆਰਥੀ ਇੱਕ ਤੋਂ ਦੂਸਰੀ ਕਲਾਸ ਦੇ ਵਿੱਚ ਜਾਵੇ, ਉਸ ਨੂੰ ਇਸ ਦਾ ਵੱਖਰਾ ਜਿਹੜਾ ਆਨੰਦ ਹੈ, ਉਸ ਨੂੰ ਇੱਕ ਨਵਾਂ ਮਾਹੌਲ ਮਿਲੇ, ਉਸ ਦੇ ਮਨ 'ਚ ਉਤਸੁਕਤਾ ਹੋਵੇ, ਕਿਉਂਕਿ ਵਿਦਿਆਰਥੀ ਜਿਹੜਾ ਰੰਗਾਂ ਤੋਂ ਪ੍ਰਭਾਵਿਤ ਹੁੰਦਾ ਹੈ। ਬੋਲਾਂ, ਤਿੰਨ ਲਾਈਟ ਕੰਧਾਂ ਲਾਈਆਂ ਗਈਆਂ ਨੇ, ਇੱਕ ਸਾਹਮਣੇ ਡਾਰਕ ਕਲਰ ਹੈ। ਸਾਰਾ ਬਹੁਤ ਸ਼ਾਨਦਾਰ ਮਾਹੌਲ ਆ ਵਿਦਿਆਰਥੀਆਂ ਨੂੰ। ਬਾਕੀ ਗ੍ਰੀਨ ਬੋਰਡ ਹੈ ਜਿਹੜੇ ਸਾਰੇ ਸਕੂਲ ਚ ਲਾਏ ਗਏ ਆ, ਬਲੈਕ ਬੋਰਡ ਦੀ ਵਰਤੋਂ ਤੇ ਗ੍ਰੀਨ ਬੋਰਡ ਦੀ ਜਿਹੜੀ ਵਰਤੋਂ ਆ, ਉਹ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਸਤੇ ਕੀਤੀ ਜਾਂਦੀ ਹੈ, ਜਿਹੜੇ ਕਿ ਇੱਕ ਬਹੁਤ ਵਧੀਆ ਮਾਹੌਲ ਸਿਰਜਦੀ ਹੈ ਪੜ੍ਹਾਈ ਦਾ। ਇਹ 6ਵੀਂ ਏ ਕਲਾਸ ਦੇ ਵਿੱਚ ਸੀ। ਇਸ ਤੋਂ ਪਹਿਲਾਂ ਅਸੀਂ 6ਵੀਂ ਬੀ ਕਲਾਸ ਦੇ ਵਿੱਚ ਅਲੱਗ ਕਲਰ ਕੰਬੀਨੇਸ਼ਨ ਹੈ, ਸਾਹਮਣੇ ਡਾਰਕ ਕੰਧ ਹੈ, ਉੱਪਰ ਵੀ ਬਹੁਤ ਸ਼ਾਨਦਾਰ ਡਿਜ਼ਾਈਨਿੰਗ ਹੈ ਜਿਹੜੀ ਉਹ ਕੀਤੀ ਗਈ ਹੈ, ਤੇ ਤਿੰਨ ਲਾਈਟ ਕੰਧਾਂ ਨੇ ਜਿਹੜੀਆਂ ਉਹ ਲਾਈਆਂ ਗਈਆਂ ਨੇ। ਕੋਈ ਵੀ ਪਾਰਟ ਨਹੀਂ ਸਕੂਲ ਦਾ ਜਿਹੜਾ ਪੇਂਟ ਨਾ ਕੀਤਾ ਗਿਆ ਹੋਵੇ।
ਹਾਂਜੀ, ਇਹ ਜਨਰੇਟਰ ਹੈ, ਬਿਜਲੀ ਦਾ ਵਿਸ਼ੇਸ਼ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਤਾਂ ਕਿ ਜਦੋਂ ਵਿਦਿਆਰਥੀਆਂ ਨੂੰ ਕੋਈ ਵੀ ਜ਼ਰੂਰਤ ਪੈਂਦੀ ਹੈ, ਉਹਨਾਂ ਨੂੰ ਇਹ ਸਾਰਾ ਜਿਹੜਾ ਮੰਨ ਲਓ ਪੜ੍ਹਾਈ ਦੇ ਮਾਹੌਲ ਦੇ ਵਿੱਚ ਕੋਈ ਵਿਘਨ ਨਾ ਪਵੇ ਲਗਾਤਾਰ ਜਾਰੀ। ਇਹ ਸਾਡੀ ਪੁਰਾਣੀ ਲੈਬ ਹੈ, ਇਸ ਦੇ ਵਿੱਚ ਵੀ ਬਹੁਤ ਸ਼ਾਨਦਾਰ ਕਲਰ ਕੰਬੀਨੇਸ਼ਨ ਹੈ ਜਿਹੜਾ ਉਹ ਬਣਾਇਆ ਗਿਆ, ਬਹੁਤ ਸ਼ਾਨਦਾਰ। ਕੋਸ਼ਿਸ਼ ਹੈ ਇੱਥੇ ਕਈ ਤਰ੍ਹਾਂ ਦੇ ਜਿਹੜੇ ਅਸੀਂ ਕਾਰਨਰ ਹੈ, SS corner, math corner, physical education corner ਇੱਥੇ ਆਉਣ ਵਾਲੇ ਸਮੇਂ 'ਚ ਸਥਾਪਿਤ ਕੀਤੇ ਜਾਣਗੇ। ਇਹ ਵੀ ਉਸੇ ਬੇਸ ਤੇ ਤਿਆਰ ਕੀਤਾ ਗਿਆ। ਇਹ 7ਵੀਂ ਏ ਦਾ ਰੂਮ ਹੈ ਜੀ, 7ਵੀਂ ਬੀ ਕਲਾਸ ਹੈ। ਇਹਦੇ ਵਿੱਚ ਵੀ ਕਲਰ ਕੰਬੀਨੇਸ਼ਨ ਹੈ ਜਿਹੜਾ ਹੈ, ਵਿਦਿਆਰਥੀ ਪੜ੍ਹ ਰਹੇ ਨੇ, ਬਲਜੀਤ ਸਰ ਸਾਡੇ ਪੜ੍ਹਾ ਰਹੇ ਆ। ਇੱਥੇ ਵੀ ਕਲਰ ਕੰਬੀਨੇਸ਼ਨ ਜਿਹੜਾ ਕਮਰੇ ਦਾ ਉਹ ਦੇਖਣ ਯੋਗ ਹੈ ਬਹੁਤ ਸ਼ਾਨਦਾਰ ਤਰੀਕੇ ਨਾਲ। ਤਾਂ ਇੱਕ ਮੈਂ ਵਿਸ਼ੇਸ਼ ਸਕੂਲ ਦੀ ਗੱਲ ਦੱਸ ਦਿਆਂ ਪੜ੍ਹਾਈ ਦੇ ਪੱਧਰ ਤੇ ਵੀ ਭਾਵੇਂ ਇੱਕ ਤਰੀਕ ਸੀ ਸਾਡੀ ਹਾਜ਼ਰੀ 90% ਤੋਂ ਵੱਧ ਸੀ, ਅਸੀਂ ਹੁਣ 100% ਹਾਜ਼ਰੀ। ਉਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਉਹ ਵੀ ਅਸੀਂ ਕਾਫੀ ਮਾਤਰਾ 'ਚ ਆਪਣੇ ਸਕੂਲ 'ਚ ਲੈ ਰਹੇ ਆ। ਜਿਹੜੀ ਐਡਮਿਸ਼ਨ ਹੈ, ਜਿਵੇਂ ਕਾਰ ਅਕੈਡਮੀਆਂ ਨੇ, ਉੱਥੋਂ ਬੱਚੇ, ਕੁਛ ਪ੍ਰਾਈਵੇਟ ਸਥਾਪਿਤ ਸਕੂਲ ਆ ਉਹਨਾਂ ਦੇ ਬੱਚੇ ਆ ਜਿਹੜੇ ਉਹ ਇਸ ਸਕੂਲ ਦੇ ਵਿੱਚ ਆ ਚੁੱਕੇ ਨੇ। ਲਗਾਤਾਰ ਦਾਖਲਾ ਜਿਹੜਾ ਸਕੂਲ ਦਾ ਵੱਧ ਰਿਹਾ, ਪਿਛਲੇ ਸਾਲ ਨਾਲੋਂ ਰਿਕਾਰਡ ਤੋੜ ਦਾਖਲਾ ਹੋਣ ਦੀ ਸੰਭਾਵਨਾ ਹੈ। 7ਵੀਂ ਏ ਜਮਾਤ ਦੇ ਵਿੱਚ ਅਸੀਂ ਐਂਟਰ ਕਰ ਚੁੱਕੇ ਹਾਂ। ਇਸ ਰੂਮ ਦਾ ਵੀ ਜਿਹੜਾ ਮਤਲਬ ਕਲਰ ਕੰਬੀਨੇਸ਼ਨ ਹੈ, ਇੱਕ ਵਿਸ਼ੇਸ਼ ਕਲਰ ਕੰਬੀਨੇਸ਼ਨ ਹੈ, ਬੱਚਿਆਂ ਨੂੰ ਬੜਾ ਮਨ ਭਾਉਂਦਾ ਮਤਲਬ ਇਹ ਕਲਰ। 7ਵੀਂ ਏ ਜਮਾਤ। ਹਾਂ, ਇਹ ਸਟੇਜ ਹੈ। ਆਹ ਜਿਹੜਾ ਸਾਹਮਣੇ ਅਸੀਂ ਗਰਾਊਂਡ ਦੇਖ ਰਹੇ ਹਾਂ, ਇਹ ਸਾਰਾ ਮਤਲਬ ਪਿੰਡ ਦੇ ਵਿੱਚ ਹਰ ਇੱਕ ਗਲੀ ਚੋਂ 20 ਇੱਟਾਂ 30 ਇੱਟਾਂ ਚੁੱਕ ਕੇ ਮੰਨ ਲਓ ਗਰਮੀਆਂ ਦੀਆਂ ਛੁੱਟੀਆਂ 'ਚ, ਇਹ ਅਧਿਆਪਕਾਂ ਵਾਸਤੇ ਛੁੱਟੀਆਂ ਕੋਈ ਮਾਇਨੇ ਨਹੀਂ ਰੱਖਦੀਆਂ। ਸਾਰਾ ਟਾਈਮ ਜਿਹੜਾ ਅਧਿਆਪਕ ਉਹ ਸਕੂਲ ਦੇ ਵਿੱਚ ਹੀ ਲਾਉਂਦੇ ਆ, ਭਾਵੇਂ ਸਕੂਲ ਮੁਖੀ ਹੈ। ਆਹ ਸਾਰਾ ਪੱਕਾ ਜਿਹੜਾ ਹਾਫ ਵਿਹੜਾ ਪਾਰਕ ਦੇ ਨਾਲ ਹੈ, ਇਹ ਸਾਰਾ ਇੱਟਾਂ ਮੰਗ ਕੇ ਗਲੀਆਂ ਦੀਆਂ ਖੂਹਾਂ ਦੀਆਂ ਕੱਢੀਆਂ ਹੋਈਆਂ ਇੱਟਾਂ ਲਿਆ ਕੇ ਜੀ ਗਰਮੀ ਦੀਆਂ ਛੁੱਟੀਆਂ 'ਚ ਤਿਆਰ ਕੀਤਾ ਗਿਆ ਸੀਗਾ। ਤੇ ਆਹ ਬਹੁਤ ਸ਼ਾਨਦਾਰ ਕਲਰ ਕੰਬੀਨੇਸ਼ਨ ਬਾਹਰੋਂ ਵੀ ਦੇਖਿਆ ਜਾ ਸਕਦਾ, ਤਾਂ ਕਈ ਇਹ ਸੋਚਦੇ ਆ ਵੀ ਮਸ਼ੀਨੀ ਕਲਰ ਕੀਤਾ ਗਿਆ। ਅਸੀਂ 8ਵੀਂ ਬੀ ਜਮਾਤ ਦੇ ਵਿੱਚ ਪਹੁੰਚੇ ਹਾਂ। 8ਵੀਂ ਬੀ, ਇਹਦਾ ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਹੈ। 8ਵੀਂ ਏ ਜਮਾਤ, ਇਸ ਦਾ ਕਲਰ ਕੰਬੀਨੇਸ਼ਨ ਵੀ ਦੇਖਣ ਯੋਗ ਆ।
Food is likely to get
ਖੜਾ ਹੋਇਆ।
sick, so it is advisable to always keep covered, avoid commencing uncovered items of food.
ਛੱਤਾਂ ਵੀ ਸ਼ੋਅ ਕਰ ਦਿੰਦਾ।
Another example of caries is the female Anopheles mosquito, which carries the
ਉਹ ਇੰਗਲਿਸ਼ ਪੜ੍ਹੀ ਜਾਂਦੀ ਸੀ, ਉਹਦਾ ਮਾੜਾ ਦਿਖਾ ਦਿੰਦਾ। ਨਾ ਨਾ, ਕੋਈ ਨਹੀਂ। 9ਵੀਂ ਬੀ ਕਲਾਸ ਹੈ, ਇਸ ਦਾ ਕਲਰ ਕੰਬੀਨੇਸ਼ਨ।
ਸਭ ਤੋਂ ਵਿਸ਼ੇਸ਼ ਗੱਲ ਹਾਜ਼ਰੀ ਦੀ ਹੈ। ਇੱਕ ਉਡਾਨ ਉਡਾਨ ਹਾਈ ਉਡਾਨ। ਨੌਵੀਂ ਏ ਕਲਾਸ।
ਸੈੱਲ ਗਰੁੱਪ ਵਿੱਚ ਜਿੱਥੋਂ ਦੀਆਂ ਰੋ ਅਤੇ ਕਾਲਮ ਦੇ ਕਾਟ ਖੇਤਰ ਨੂੰ ਸੈੱਲ ਕਿਹਾ ਜਾਂਦਾ ਹੈ। ਜੇਕਰ
ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸਾਡਾ ROT ਜਿਹੜੀ ਲੈਬ ਬਣੀ ਹੋਈ ਹੈ, ਉੱਥੇ ਲਾਈਵ ਲੈਕਚਰ ਜਿਹੜੇ ਚੱਲਦੇ ਆ, ਵਿਦਿਆਰਥੀ ਦੇਖ ਰਹੇ ਆ। ਅੱਜ ਵੀ ਕੋਈ ਜਲਿਆਂਵਾਲੇ ਬਾਗ ਬਾਰੇ ਜਾਣਕਾਰੀ ਆ, ਉਹ ਵਿਦਿਆਰਥੀਆਂ ਨੂੰ ਦਿਖਾਈ ਜਾ ਰਹੀ ਹੈ। ਤੇ ਇੱਕ ਵਿਸ਼ੇਸ਼ ਗੱਲ ਹੋਰ, ਬੱਚਿਆਂ ਵਾਸਤੇ, ਲੜਕੀਆਂ ਵਾਸਤੇ ਇੱਕ ਸਹੂਲਤ ਹੈ ਜਿਹੜੀ ਉਹ ਦਿੱਤੀ ਗਈ ਹੈ। ਜਦੋਂ ਵੀ ਬੱਚੇ ਮੰਨ ਲਓ ਜ਼ਰੂਰਤ ਹੁੰਦੀ ਹੈ ਤਾਂ ਕੁਛ ਕੁ ਥੋੜ੍ਹੇ ਜਿਹੇ ਪੈਸੇ ਯੂਜ਼ ਕਰਕੇ ਉਹ ਆਪਣੇ ਵਾਸਤੇ ਹੈ ਨਾ ਪੈਡ ਵਗੈਰਾ ਯੂਜ਼ ਕਰ ਸਕਦੇ ਆ। ਇਹ ਬਹੁਤ ਵੱਡੀ ਸਹੂਲਤ ਹੈ, ਬਹੁਤ ਅੱਛੀ ਗੱਲ ਹੈ ਇਹ।
ਜੋ ਅੱਜ ਵੀ ਸਾਕੇ ਦੇ ਨਿਸ਼ਾਨ ਆਪਣੇ ਪੁੱਤ ਨੂੰ ਲਈ ਬੈਠੀ ਹੈ। ਉਸ ਟਾਈਮ ਦੀਆਂ ਇਹ ਗੋਲੀਆਂ ਦੇ ਨਿਸ਼ਾਨ ਨੇ ਬੜੇ 100 ਗੋਲੀਆਂ ਨੂੰ ਲਿਖੇ ਦਰਦ ਅੱਜ ਵੀ ਸਾਡੇ ਤਾਜ਼ੇ ਨੇ।
10 ਵਾਸਤੇ ਉਹਨਾਂ ਨੂੰ ਬੁੱਕ ਬੈਂਕ ਹੈ, ਉਸ ਦਾ ਪ੍ਰਬੰਧ ਕੀਤਾ ਗਿਆ। ਕਾਫੀ ਕਿਤਾਬਾਂ ਬੱਚਿਆਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ, ਤਾਂ ਕਿ ਕੋਈ ਤੇ ਇੱਕ ਤਰੀਕ ਤੋਂ ਹੀ ਕਿਤਾਬਾਂ ਵਿਦਿਆਰਥੀਆਂ ਨੂੰ ਵੰਡੀਆਂ ਗਈਆਂ ਤਾਂ ਕਿ ਉਹਨਾਂ ਦੀ ਜਿਹੜੀ ਪੜ੍ਹਾਈ ਆ ਨਿਰਵਿਘਨ ਚੱਲ ਸਕੇ।
7 ਮਹੀਨਿਆਂ, 7 ਹਫ਼ਤਿਆਂ ਦਾ ਬੱਚਾ। ਸਮਝ ਨਹੀਂ ਆਈ ਲੋਕਾਂ ਨੂੰ ਜਾਣਾ ਤਾਂ ਕਿਹੜੇ ਪਾਸੇ ਜਾਣਾ।
ਇਹ ਸਾਡੀ ਕੰਪਿਊਟਰ ਲੈਬ ਹੈ, ਜਿਹਦੇ ਵਿੱਚ ਕੀ ਆ ਸਾਰਾ ਹਾਰਡਵੇਅਰ ਵਿਦਿਆਰਥੀਆਂ ਨੂੰ ਡੈਮੋ ਕੀਤਾ ਗਿਆ। ਬਾਕੀ ਬਹੁਤ ਸ਼ਾਨਦਾਰ ਤਰੀਕੇ ਨਾਲ ਜਿਹੜੇ ਸਾਡੇ ਕੰਪਿਊਟਰ ਅਧਿਆਪਕ ਆ, ਉਹਨਾਂ ਨੇ ਸਾਰੀ ਜਿਹੜੀ ਇਹ ਲੈਬ ਹੈ ਸਥਾਪਿਤ ਕੀਤੀ ਹੋਈ ਆ। ਹਰ ਇੱਕ ਕੰਧ ਤੇ ਵੱਖ-ਵੱਖ ਬੱਚਿਆਂ ਨੂੰ ਮੰਨ ਲਓ ਟੀਚਿੰਗ ਏਡ ਦੇ ਤੌਰ ਤੇ ਜਿਹੜੇ ਚਾਰਟ ਆ ਉਹ ਦਿਖਾਏ ਗਏ ਆ। ਵਿਦਿਆਰਥੀ ਅਪਡੇਟ ਹੁੰਦੇ ਰਹਿੰਦੇ ਆ ਇਹਨਾਂ ਨਾਲ। ਬਹੁਤ ਬਹੁਤ ਸ਼ਾਨਦਾਰ ਤਰੀਕੇ ਨਾਲ ਜਿਹੜਾ ਉਹ ਲੈਬ ਨੂੰ ਮੇਨਟੇਨ ਕੀਤਾ ਗਿਆ। ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਜਿਹੜੀ ਲੈਬ ਹੈ ਪੰਜਾਬ ਦੇ ਜਿਹੜੇ ਵਧੀਆ ਮੰਨ ਲਓ ਲੈਬਸ ਨੇ ਉਹਨਾਂ ਵਿੱਚ ਇਸਦਾ ਸ਼ੁਮਾਰ ਹੁੰਦਾ। ਕੰਪਿਊਟਰ ਵੀ ਮੰਨ ਲਓ ਲਗਭਗ ਭਾਵੇਂ ਕੁਛ ਤਾਂ ਰੁਕੇ ਹੋਏ ਆ, ਪਰ ਫਿਰ ਵੀ ਕੰਪਿਊਟਰ ਅਧਿਆਪਕ ਦੇ ਸਕੂਲ ਮੁਖੀ ਜਾਂ ਸਟਾਫ ਜਿੱਥੋਂ ਵੀ ਕੋਈ ਮੰਨ ਲਓ ਹੈਲਪ ਮਿਲਦੀ ਹੈ ਉਹ ਲੈਂਦੇ ਰਹਿੰਦੇ ਆ ਤੇ ਜਿਹੜੀ ਕੰਪਿਊਟਰ ਸਿੱਖਿਆ ਹੈ ਵਿਦਿਆਰਥੀਆਂ ਨੂੰ ਉਹ ਲਗਾਤਾਰ ਦਿੱਤੀ ਜਾ ਰਹੀ ਹੈ। ਇਹ 10ਵੀਂ ਬੀ ਕਲਾਸ ਹੈ। ਵਿਸ਼ੇਸ਼ ਗੱਲ ਹਾਜ਼ਰੀ ਦੀ ਹੈ, ਜਿਹੜੀ ਕਿ ਮੰਨ ਲਓ ਅੱਜ ਵੱਖ-ਵੱਖ ਸਕੂਲਾਂ 'ਚ ਕਹਿੰਦੇ ਅਸੀਂ 25% ਗੈਰ ਹਾਜ਼ਰ, 30%, ਲਗਭਗ ਹਾਜ਼ਰੀ ਸਕੂਲ ਦੀ ਜਿਹੜੀ ਆ ਉਹ 100% ਹੈ। ਉੱਪਰੋਂ ਵੀ ਮੰਨ ਲਓ ਇਹਦਾ ਵੀ ਰੂਮ ਦਾ ਜਿਹੜਾ ਕੰਬੀਨੇਸ਼ਨ ਹੈ ਬਹੁਤ ਸ਼ਾਨਦਾਰ ਹੈ, ਉੱਪਰੋਂ ਵਧੀਆ ਮੇਨਟੇਨ ਕੀਤਾ ਗਿਆ। ਬੋਲ। 10ਵੀਂ ਏ ਜਮਾਤ, ਵਿਸ਼ੇਸ਼ ਗੱਲ ਇਹ ਹੈ ਵੀ ਇੱਥੇ ਇੰਗਲਿਸ਼ ਮੀਡੀਅਮ ਵੀ ਚੱਲਦਾ ਹੈ। ਲਗਭਗ 50% ਬੱਚੇ ਕਲਾਸ ਦੇ ਵਿੱਚ ਅੰਗਰੇਜ਼ੀ ਮੀਡੀਅਮ ਵਾਲੇ ਹੁੰਦੇ ਆ। 10ਵੀਂ ਏ ਜਮਾਤ, ਇਹਦੇ ਵਿੱਚ ਇੰਗਲਿਸ਼ ਮਤਲਬ ਸਾਇੰਸ ਦਾ ਇੰਗਲਿਸ਼ ਮੀਡੀਅਮ ਦਾ ਲੈਕਚਰ ਹੈ ਜਿਹੜਾ ਉਹ ਅਸੀਂ ਹੁਣ ਦੇਖਾਂਗੇ ਚੱਲ ਰਿਹਾ ਹੈ।
ਡਬਲ।
Displacement reaction. Double displacement.
ਦੋਸਤੋ, ਜਿਹੜਾ ਸਕੂਲ ਹੈ ਉਹਨੂੰ ਅਨੁਸ਼ਾਸਨ ਦੇ ਤੌਰ ਤੇ ਚਲਾਉਣ ਵਾਸਤੇ ਸਕੂਲ ਦੇ ਵਿੱਚ ਹਾਊਸ ਵੰਡ ਕੀਤੀ ਗਈ ਹੈ। ਇਹ ਸਾਡੇ ਸਾਹਮਣੇ ਵੱਖ-ਵੱਖ ਫਲੈਗ ਹੈ, ਉਸ ਹਿਸਾਬ ਨਾਲ ਵਿਦਿਆਰਥੀਆਂ ਦੇ ਹਾਊਸ ਦੀ ਵੰਡ ਕੀਤੀ ਗਈ ਹੈ। ਅਧਿਆਪਕਾਂ ਦੀ ਉਹਦੇ ਵਿੱਚ ਪ੍ਰੋਪਰ ਡਿਊਟੀ ਲੱਗਦੀ ਹੈ। ਜਿਹੜਾ ਵੀ ਹਾਊਸ ਵਰਕ ਦੇ ਵਿੱਚ ਹੁੰਦਾ, ਉਸ ਦੇ ਮੰਨ ਲਓ ਜਿਵੇਂ ਹੁਣ ਸਾਡੇ ਕੋਲੇ ਯੈਲੋ ਕਲਰ ਹੈ, ਉਹ ਹਾਊਸ ਹੁਣ ਵਰਕਿੰਗ ਦੇ ਵਿੱਚ ਹੈ, ਉਸਦੇ ਵੱਡੇ ਝੰਡੇ ਆ ਤੇ ਉਹ ਮੇਨ ਗੇਟ ਤੇ ਸਥਾਪਿਤ ਕੀਤੇ ਗਏ ਆ। ਤੇ ਖਾਸ ਗੱਲ ਇਹ ਹੈ ਵੀ ਇੱਥੇ ਸੋਲਰ ਸਿਸਟਮ ਜਾਂ ਵਿੰਡ ਵਾਲਾ ਜਾਂ ਉਹ ਸਾਹਮਣੇ ਓਲੰਪਿਕ ਵਾਲਾ, ਇਹ ਉਧਰ ਇੱਕ ਸਾਹਮਣੇ ਜਿਹੜਾ ਟ੍ਰੈਫਿਕ ਚੌਂਕ ਬਣਿਆ, ਇਹ ਸਾਰੇ ਜਿਹੜੇ ਪੋਲ ਹੈਗੇ ਆ ਇਹ ਪਿੰਡ 'ਚ ਵੇਸਟ ਪਏ ਸੀਗੇ, ਤਾਂ ਅਸੀਂ ਛੁੱਟੀਆਂ ਦੇ ਵਿੱਚ ਉੱਥੋਂ ਲੈ ਕੇ ਆਏ, ਇੱਥੇ ਸਥਾਪਿਤ ਕੀਤੇ। ਹੁਣ ਵਿਦਿਆਰਥੀਆਂ ਵਾਸਤੇ ਇਹ ਇੱਕ ਟੀਚਿੰਗ ਏਡ ਬਣ ਗਈ ਸਾਰੀ ਦੀ ਸਾਰੀ। ਤਾਂ ਅਨੁਸ਼ਾਸਨ ਬਹੁਤ ਜ਼ਬਰਦਸਤ ਹੈ। ਸਵੇਰ ਦੀ ਸਭਾ ਬੜੀ ਕਮਾਲ ਦੀ ਹੁੰਦੀ ਹੈ ਤੇ ਖੇਡਾਂ ਦੇ ਵਿੱਚ ਵਿਦਿਆਰਥੀ ਬਹੁਤ ਉੱਚੀਆਂ ਪ੍ਰਾਪਤੀਆਂ ਕਰ ਰਹੇ ਆ। ਕੁੱਲ ਮਿਲਾ ਕੇ ਜੇ ਦੇਖੀਏ, ਅਕੈਡਮਿਕ ਮਾਹੌਲ ਜਿਹੜਾ ਹੈ ਸਕੂਲ ਦਾ, ਸਕੂਲ ਮੁਖੀ ਦੀ ਅਗਵਾਈ ਦੇ ਵਿੱਚ ਬਹੁਤ ਹੀ ਸ਼ਾਨਦਾਰ ਹੈ। ਦੋਸਤੋ, ਆਹ ਜਿਹੜੀ ਸਾਡੇ ਕੋਲੇ ਹੈਗੀ ਹੈ ਰਾਮਾਨੁਜਨ ਐਜੂਕੇਸ਼ਨ ਪਾਰਕ ਹੈ, ਇਹਦੇ ਵਿੱਚ ਸਾਰੇ ਵਿਸ਼ਿਆਂ ਦੇ ਜਿਹੜੇ ਟੀਚਿੰਗ ਏਡਸ ਨੇ ਉਹ ਬਣਾਈ ਗਈ ਹੈ। ਜਿਹੜੇ ਇੱਥੇ ਕੋਈ ਵੀ ਨਾਅਰੇ ਲਿਖੇ ਆ, ਉਹ ਵਿਦਿਆਰਥੀਆਂ ਨੂੰ ਇਨਸਪਾਇਰ ਕਰਦੇ ਨਾਅਰੇ ਹੈਗੇ ਆ, ਕੋਈ ਸਿੰਪਲ ਨਾਅਰੇ ਨਹੀਂ। ਤਾਂ ਇਹ ਵੀ ਇੱਕ ਦਾਨ ਹੈ, ਲਗਭਗ 60,000 ਰੁਪਈਆ ਪਿੰਡ ਚੋਂ ਇਕੱਠਾ ਕਰਕੇ ਇਹ ਪਾਰਕ ਸਥਾਪਿਤ ਕੀਤੀ ਗਈ। ਉਸ ਤੋਂ ਬਾਅਦ ਇਸ ਤੇ ਪੇਂਟ ਕਰਵਾਇਆ ਗਿਆ। ਪਿੰਡ ਦੇ ਵਿੱਚ ਵੀ ਆਹ ਪਾਈ ਦਾ ਸਿੰਬਲ ਹੈ ਜਿਹੜਾ ਅਸੀਂ ਦੇਖ ਰਹੇ ਹਾਂ, ਇੱਥੋਂ ਹੀ ਮਿਲ ਲਓ ਜਿਹੜਾ ਵਿਦਿਆਰਥੀਆਂ ਦਾ ਆਰੰਭ ਹੁੰਦਾ ਹੈ ਪੜ੍ਹਾਈ ਦਾ, ਪਾਈ ਦਾ ਸਿੰਬਲ ਬਣਾ ਕੇ ਇਸ ਦੇ ਵਿੱਚ ਦੀ ਬੱਚੇ ਐਂਟਰੀ ਕਰਦੇ ਆ। ਲਗਭਗ ਸਾਰੇ ਵਿਸ਼ੇ ਆ ਜਿਹੜੇ ਇਸ ਪਾਰਕ ਦੇ ਵਿੱਚ ਕਵਰ ਕੀਤੇ ਗਏ ਆ। ਸਭ ਤੋਂ ਪਹਿਲਾਂ ਹਿੰਦੀ, ਉਸ ਤੋਂ ਬਾਅਦ ਪੰਜਾਬੀ। ਤਾਂ ਮੈਂ ਵਿਸ਼ੇਸ਼ ਗੱਲ ਦੱਸ ਦਿਆਂ ਵੀ ਜਿਹੜੀ ਇਹ ਗਰਿੱਲ ਲਾਈ ਗਈ ਹੈ, ਇਹਦੇ ਵਿੱਚ ਵੀ ਵੱਡਾ ਹੈ, ਛੋਟਾ ਹੈ, ਇਸ ਤਰ੍ਹਾਂ ਸਿੰਬਲ। ਇਹ ਇੱਥੇ ਸਿਲੰਡਰ ਹੈ ਜਿਹੜਾ ਉਹ ਸਥਾਪਿਤ ਕੀਤਾ ਗਿਆ। ਇਸ ਤੋਂ ਬਾਅਦ ਪੰਜਾਬੀ ਦਾ ਇੱਕ ਸ਼ੰਕੂ ਹੈ, ਪਲੱਸ ਦਾ ਸਾਈਨ ਵਿਦਿਆਰਥੀਆਂ ਨੂੰ ਗਰਿੱਲ ਦੇ ਵਿੱਚ ਸ਼ੋਅ ਕੀਤਾ ਗਿਆ। ਉਸ ਤੋਂ ਬਾਅਦ ਫਿਰ ਪੰਜਾਬੀ ਹੈ, ਨਾਲ ਨਾਲ ਇੱਕ ਨਾਅਰਾ ਹੈ। ਇੱਥੇ ਘਣ ਦੀ ਗੱਲ ਕੀਤੀ ਗਈ ਹੈ,
ਕੰਪਿਊਟਰ।
ਘਣਾਬ, ਤੇ ਆਹ ਕੰਪਿਊਟਰ ਦੇ ਦੋ ਜਿਹੜੇ ਚੀਜ਼ਾਂ ਨੇ, ਫਿਜ਼ੀਕਲ ਐਜੂਕੇਸ਼ਨ, ਯੋਗਾ ਦੀਆਂ ਟਾਈਪਸ ਉਹ ਦਿਖਾਈਆਂ ਗਈਆਂ ਨੇ। ਸਾਹਮਣੇ ਜਿਹੜੀ ਹੈਗੀ ਆ ਇਹ ਬਿਲਕੁਲ ਲਾਸਟ ਦੇ ਵਿੱਚ ਬਣੀ ਲਾਈਵ ਹੈ, ਐਲਬਰਟ ਆਇਨਸਟਾਈਨ ਸਾਇੰਸ ਲੈਬ ਹੈ। ਸਾਹਮਣੇ ਦੇ ਸਿੰਬਲ ਹੈ, ਕਿਰਿਆਸ਼ੀਲਤਾ ਲੜੀ ਹੈ ਜਾਂ ਮੈਂਡਲੀਫ ਦੀ ਆਵਰਤ ਸਾਰਣੀ ਹੈਗੀ ਹੈ, DNA ਵਗੈਰਾ। ਸਾਹਮਣੇ ਫਿਰ ਕੰਪਿਊਟਰ ਸਾਇੰਸ, ਤਾਂ ਆ ਇੱਥੇ ਆਇਤ ਸ਼ੋਅ ਕੀਤੀ ਗਈ ਹੈ ਗ੍ਰਿਲ ਦੇ ਵਿੱਚ। ਤ੍ਰਿਭੁਜ ਹੈ ਸਾਹਮਣੇ, ਸਾਇੰਸ, ਵਰਗ।
ਉਸ ਤੋਂ ਬਾਅਦ ਆਹ ਡਾਈਟ ਚਾਰਟ ਹੈ ਪੂਰਾ ਵਿਦਿਆਰਥੀਆਂ ਦੇ ਮੰਨ ਲਓ ਸਿੱਖਣ ਵਾਸਤੇ। ਸਾਹਮਣੇ ਚੱਕਰ, ਉਹ ਗੁਣਾ ਦਾ ਨਿਸ਼ਾਨ ਸਾਈਡ ਤੇ। ਤਾਂ ਲਗਭਗ ਸਾਰਾ ਜਿਹੜਾ ਸਿਸਟਮ ਹੈ ਵਧੀਆ ਤਰੀਕੇ ਨਾਲ ਆਪਰੇਟ ਕੀਤਾ ਗਿਆ। ਦੋਸਤੋ, ਹੁਣ ਅਸੀਂ ਸਾਇੰਸ ਜਿਹੜੀ ਸਾਡੀ ਲੈਬ ਆ ਉਹਦੇ ਬਿਲਕੁਲ ਵਿੱਚ ਐਂਟਰ ਕਰ ਚੁੱਕੇ ਹਾਂ। ਬਹੁਤ ਸ਼ਾਨਦਾਰ ਤਰੀਕੇ ਨਾਲ ਜਿਹੜੇ ਸਾਡੇ ਸਾਇੰਸ ਅਧਿਆਪਕ ਹੈ ਦੋਨੇ, ਉਹਨਾਂ ਨੇ ਇਹ ਜਿਹੜੀ ਲੈਬ ਹੈ ਉਹਨੂੰ ਸਥਾਪਿਤ ਕੀਤਾ। ਕੁਝ ਪੇਂਟ ਨਾਲ ਕਿਰਤੀਆਂ ਬਣਾਈ ਹੋਈਆਂ, ਜਿਵੇਂ ਸਾਡੇ ਕੋਲੇ ਪਾਚਨ ਪ੍ਰਣਾਲੀ ਹੈ ਮਨੁੱਖ ਦੀ, ਸਾਰੇ ਚਾਰਟ ਹੈ ਪੂਰੀ ਸਿਮਟਰੀ 'ਚ ਲਾਏ ਗਏ ਆ। ਆਧੁਨਿਕ ਆਵਰਤੀ ਸਾਰਣੀ ਹੈ, ਜੀਵ ਜਗਤ ਸਾਰਾ ਉਹਦੇ ਬਾਰੇ ਦਿੱਤਾ ਗਿਆ। ਬਾਕੀ ਗ੍ਰੀਨ ਬੋਰਡ ਹੈ, ਬਹੁਤ ਸ਼ਾਨਦਾਰ ਤਰੀਕੇ ਨਾਲ ਸਥਾਪਿਤ ਕੀਤਾ ਗਿਆ। ਅਸੀਂ ਇਹਨੂੰ ਐਜ਼ ਏ ਕਲਾਸਰੂਮ ਵੀ ਵਰਤਦੇ ਹਾਂ ਤੇ ਸਾਇੰਸ ਲੈਬ। ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੈਕਟੀਕਲ ਨੇ ਉਹ ਵਿਦਿਆਰਥੀਆਂ ਨੂੰ ਕਰਵਾਏ ਜਾਂਦੇ ਆ। ਸਾਰਾ ਕੁਝ ਸਾਹਮਣੇ ਦਿਖ ਰਿਹਾ ਆ। ਇੱਥੇ ਜਿਹੜਾ ਹੈਗਾ ਇਸ ਦੇ ਉੱਪਰ ਪੂਰਾ ਪ੍ਰੋਪਰ ਵੇ ਨਾਲ ਆਲੇ ਦੁਆਲੇ ਵਿਦਿਆਰਥੀਆਂ ਨੂੰ ਪੜ੍ਹਾ ਕੇ ਜਿਹੜੇ ਸਾਡੇ ਸਾਇੰਸ ਅਧਿਆਪਕ ਉਹ ਪ੍ਰੈਕਟੀਕਲਾਂ ਦਾ ਅਰੇਂਜ ਕਰਦੇ ਨੇ। ਇਹ ਸਾਡੇ ਕੋਲੇ ਨਵੇਂ ਬਾਥਰੂਮ ਆ ਜਿਹੜੇ ਉਹ ਸਥਾਪਿਤ ਕੀਤੇ ਜਾ ਰਹੇ ਨੇ ਬੱਚਿਆਂ ਵਾਸਤੇ। ਦੋ ਪਾਰਟ ਬਣਾਏ ਜਾਣਗੇ ਇਸ ਦੇ। ਪਰਲੀ ਸਾਈਡ ਜਿਹੜੇ ਹੈਗੇ ਆ ਲੇਡੀਜ਼
ਸੋਕ ਪਿੱਟ।
ਅਧਿਆਪਕਾਂ, ਇੱਥੇ ਵਿਚਾਲੇ ਕੰਧ ਲਾ ਕੇ ਆ ਜਿਹੜੇ ਸਾਡੇ ਵਿਦਿਆਰਥੀ ਹੈਗੇ ਆ ਉਹਨਾਂ ਵਾਸਤੇ ਕਾਫੀ ਪੌਟ ਹੈ ਉਹ ਅਰੇਂਜ ਕੀਤੇ ਜਾਣਗੇ। ਸਾਡੇ ਕੋਲੋਂ ਮੰਨ ਲਓ ਜਿਵੇਂ ਇਲੈਕਸ਼ਨ ਦਾ ਕੰਮ ਆ, ਬਾਹਰੋਂ ਮਹਿਮਾਨ ਆਉਂਦੇ ਆ, ਬਾਥਰੂਮ ਵਗੈਰਾ ਇਹਦੇ ਵਿੱਚ ਸਥਾਪਿਤ ਕੀਤੇ ਜਾਣਗੇ। ਬਹੁਤ ਜਿਹੜਾ ਪੱਥਰ ਹੈ ਉਹ ਆਪਣੇ ਤੌਰ ਤੇ ਕਿਸੇ ਦਾਨੀ ਸੱਜਣ ਤੋਂ ਲੈ ਕੇ ਉਹ ਵੀ ਮੰਨ ਲਓ ਇੱਥੇ ਲਾ ਕੇ ਬਹੁਤ ਸ਼ਾਨਦਾਰ ਜਿਹੜੇ ਬਾਥਰੂਮ ਹੈ ਉਹਨਾਂ ਦੀ ਉਸਾਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਹ ਸੌਕ ਪਿਟ ਹੈ, ਮੰਨ ਲਓ ਇੱਥੇ ਉਸਾਰਿਆ ਜਾ ਰਿਹਾ, ਕਾਫੀ ਡੂੰਘਾ ਆਪਾਂ ਦੇਖ ਰਹੇ ਹਾਂ। ਇਹਦਾ ਮਕਸਦ ਇੰਨਾ ਹੀ ਹੈ ਵੀ ਜਿਹੜੀ ਵੀ ਕੋਈ ਵੇਸਟੇਜ ਹੈ ਇਹਦੇ ਵਿੱਚ ਹੀ ਜਜ਼ਬ ਹੋ ਜੇ, ਬਾਹਰ ਕਿਸੇ ਤਰ੍ਹਾਂ ਦੀ ਮੰਨ ਲਓ ਜਿਹੜੀ ਵੇਸਟੇਜ ਆ ਉਹ ਨਾ ਜਾਵੇ, ਜਿਹਦੇ ਨਾਲ ਕਿ ਮੰਨ ਲਓ ਵਾਤਾਵਰਨ ਦੇ ਵਿੱਚ ਕੋਈ ਪ੍ਰਦੂਸ਼ਣ ਫੈਲੇ। ਬਿਲਕੁਲ ਸਾਫ਼ ਸੁਥਰਾ ਮੰਨ ਲਓ ਸਕੂਲ ਹੈ ਜਿਹੜਾ ਉਹ ਰੱਖਣ ਵਾਸਤੇ ਇਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਜਾ ਰਿਹਾ। ਬੱਚਿਆਂ ਵਾਸਤੇ ਇੱਕ ਬਾਥਰੂਮ ਇਹ ਹੈ, ਲੜਕੀਆਂ ਵਾਸਤੇ। ਬੱਚੇ ਜਦੋਂ ਵੀ ਪੈਡ ਵਗੈਰਾ ਯੂਜ਼ ਕਰਦੇ ਆ ਉਸ ਨੂੰ ਡਿਸਟਰੋਏ ਕਰਨ ਵਾਸਤੇ ਤਾਂ ਕਿ ਪੋਲਿਊਸ਼ਨ ਮੰਨ ਲਓ ਵਾਤਾਵਰਨ ਦਾ ਨਾ ਹੋਵੇ, ਇਹ ਪੈਡ ਲਾਈ ਗਏ। ਵਿਦਿਆਰਥੀ ਇਸ ਦੇ ਵਿੱਚ ਇਸ ਨੂੰ ਯੂਜ਼ ਕਰਦੇ ਆ, ਇਸ ਦੇ ਵਿੱਚ ਜਿਹੜਾ ਪੈਡ ਆ ਸਿੱਟਿਆ ਜਾਂਦਾ, ਉਸ ਤੋਂ ਬਾਅਦ ਡਿਸਟਰੋਏ ਹੋ ਜਾਂਦਾ। ਇਹ ਵੀ ਇੱਕ ਵਿਲੱਖਣ ਗੱਲ ਹੈ ਸਕੂਲ ਦੀ। ਵਾਤਾਵਰਨ ਹੈ ਜਿਹੜਾ ਉਸ ਨੂੰ ਪੂਰਾ ਧਿਆਨ 'ਚ ਰੱਖ ਕੇ ਸਾਰਾ ਸਿਸਟਮ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਬੱਚਿਆਂ ਦੇ ਖਾਣੇ ਦਾ ਮੈਨਿਊ ਹੈ ਇਹ। ਇਸ ਤਰੀਕੇ ਨਾਲ ਮਤਲਬ ਖਾਣਾ ਜਿਹੜਾ ਬੱਚਿਆਂ ਦਾ ਤਿਆਰ ਕੀਤਾ ਜਾਂਦਾ। ਵਿਸ਼ੇਸ਼ ਗੱਲ ਇਹ ਹੈ ਵੀ ਜਿਹੜੀਆਂ ਸਬਜ਼ੀਆਂ ਨੇ ਉਹ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ, ਆਹ ਸਾਡੇ ਸਾਹਮਣੇ ਅੱਜ ਦਾ ਵਿਦਿਆਰਥੀਆਂ ਦਾ ਖਾਣਾ, ਇਹਦੇ ਵਿੱਚ ਮੰਨ ਲਓ ਜਿਵੇਂ ਅੱਜ ਗੋਭੀ ਦੀ ਸਬਜ਼ੀ ਆ ਉਹ ਵਿਦਿਆਰਥੀਆਂ ਨੂੰ ਮੰਨ ਲਓ ਮਿਡ ਡੇ ਮੀਲ ਦੇ ਵਿੱਚ ਦਿੱਤੀ ਜਾਣੀ ਹੈ। ਵਿਸ਼ੇਸ਼ ਗੱਲ ਇਹ ਹੈ ਵੀ ਬਹੁਤ ਸਾਫ਼ ਸੁਥਰਾ। ਵਿਸ਼ੇਸ਼ ਗੱਲ ਇੱਕ ਜਿਹੜੀ ਦੱਸਣਯੋਗ ਆ ਪਾਣੀ ਦੀ ਸਹੂਲਤ ਦੀ ਹੈ। ਲਗਾਤਾਰ ਮੰਨ ਲਓ ਖਾਣਾ ਬੱਚਿਆਂ ਵਾਸਤੇ ਬਣ ਰਿਹਾ।
ਪਾਣੀ ਦੀ ਸਹੂਲਤ ਦੀ ਗੱਲ ਕਰਦੇ, ਇੱਥੋਂ ਜਿਹੜਾ ਸਕੂਲ ਦਾ ਵਿਕਾਸ ਦਾ ਮੁੱਢ ਬੱਝਿਆ ਸੀ, 80,000 ਰੁਪਏ ਦਾ ਪ੍ਰੋਜੈਕਟ ਸੀ ਵੀ ਪਾਣੀ ਦੀ ਸਹੂਲਤ ਕੀਤੀ ਜਾਵੇ। ਇਹ ਇੱਥੇ 500 ਫੁੱਟ ਤੇ ਬਿਲਕੁਲ ਚੈੱਕ ਕਰਾ ਕੇ ਜਿਹੜਾ ਪਾਣੀ ਹੈ ਉਸ ਦਾ ਪ੍ਰਬੰਧ ਕੀਤਾ ਗਿਆ। ਇਹ ਪਿੰਡ ਇੱਥੋਂ ਸ਼ੁਰੂ ਹੋਇਆ, ਲਗਭਗ 2.5 ਲੱਖ ਰੁਪਈਆ ਇਕੱਠਾ ਹੋਇਆ, ਹੁਣ ਤੱਕ 12-13 ਲੱਖ ਰੁਪਈਆ ਜਿਹੜਾ ਹੈ ਵੱਖ-ਵੱਖ ਤਰੀਕਿਆਂ ਨਾਲ ਸਕੂਲ ਦੇ ਵਿਕਾਸ ਤੇ ਪਿੰਡ ਵੱਲੋਂ ਦਾਨ ਦੇ ਰੂਪ ਵਿੱਚ ਅਧਿਆਪਕਾਂ ਦੀ ਮਿਹਨਤ ਸਦਕਾ ਲੱਗ ਚੁੱਕਿਆ। ਇੱਥੋਂ ਪਾਣੀ ਦਾ ਸਿਸਟਮ ਹੈ, ਇੱਥੋਂ ਸਾਰਾ ਪਾਣੀ, ਇੱਕ ਵਿਸ਼ੇਸ਼ ਗੱਲ ਦੱਸਦੇ ਹਾਂ ਵੀ ਪਾਈਪ ਸਿਸਟਮ ਪਾਇਆ ਗਿਆ ਸਾਰੇ ਸਕੂਲ ਦੇ ਵਿੱਚ। 7 ਕਿੱਲਿਆਂ ਦੇ ਵਿੱਚ ਸਕੂਲ ਹੈ, ਉਹ ਪਰਲੇ ਕਾਰਨਰ ਤੇ ਵੀ ਜਾਓ, ਪਾਈਪ ਸਿਸਟਮ ਹੈ ਪਾਣੀ ਦਾ ਬਹੁਤ ਡੂੰਘਾ, ਜਿਹਦੇ ਵਿੱਚ ਕਿ ਬਹੁਤ ਮਹਿੰਗੀ ਜਿਹੜੀ ਪਾਈਪ ਹੈ ਉਹ ਵਰਤੀ ਗਈ ਹੈ। ਭਾਵੇਂ ਇੱਕ ਸਾਲ ਉਹਦੇ ਵਿੱਚ ਪਾਣੀ ਖੜਦਾ, ਉਹਦੇ ਵਿੱਚ ਕੋਈ ਸਮੈਲ ਨਹੀਂ ਆਉਂਦੀ। ਹੁਣ ਸਾਨੂੰ ਪਾਣੀ ਵਾਸਤੇ ਇੱਥੋਂ ਭਰ ਕੇ ਕਿਤੇ ਨਹੀਂ ਲਿਜਾਣਾ ਪੈਂਦਾ ਪਾਣੀ, ਉਹ ਪਰਲੇ ਗੇਟ ਤੱਕ ਵੀ ਪਾਈਪ ਸਿਸਟਮ ਹੈ। ਸਾਰੇ ਆਪਰੇਟ ਅੱਡੋ ਅੱਡ ਪੁਆਇੰਟ ਲਾਏ ਗਏ ਆ, ਪਾਰਕਾਂ ਦੇ ਵਿੱਚ ਅੱਡ ਪੁਆਇੰਟ ਹੈ, ਪ੍ਰਾਇਮਰੀ ਸਕੂਲ ਨੂੰ ਇੱਕ ਪੁਆਇੰਟ ਦਿੱਤਾ ਗਿਆ, ਬੈਕ ਸਾਈਡ ਤੇ ਜਿਹੜੇ ਬਾਥਰੂਮ ਬਣਿਆ ਉੱਥੇ ਪੁਆਇੰਟ ਪਾਣੀ ਦਾ ਜਿਹੜਾ ਹੈਗਾ ਜਾਂਦਾ। ਸਾਰੇ ਪਾਣੀ ਦਾ ਪ੍ਰਬੰਧ ਸਕੂਲ ਦੇ ਵਿੱਚ ਮੁਕੰਮਲ ਪਾਈਪ ਸਿਸਟਮ ਰਾਹੀਂ ਕੀਤਾ ਗਿਆ। ਭਾਵੇਂ ਕਿ ਦਾਨ ਰਾਹੀਂ ਸਾਰੇ ਸਕੂਲ ਦੇ ਕੰਮ ਲਗਭਗ ਨੇਪਰੇ ਚੜ੍ਹ ਚੁੱਕੇ ਆ, ਪਰ ਸਾਡੀ ਇੱਕ ਵਿਸ਼ੇਸ਼ ਜਿਹੜੀ ਮੰਗ ਹੈ ਉਹ ਹੈ ਕਿ ਸਾਹਮਣੇ ਜਿਹੜੀ ਪਾਰਕ ਹੈ ਇਸ ਦੇ ਵਿੱਚ ਇਹਨੂੰ ਨੀਚੋਂ ਕੋਈ ਪੱਥਰ ਵਗੈਰਾ ਲਗਾ ਕੇ ਉੱਪਰ ਇਹਦੇ ਸ਼ੈੱਡ ਪਾਇਆ ਜਾਵੇ ਤਾਂ ਕਿ ਵਿਦਿਆਰਥੀਆਂ ਨੂੰ ਜਿਹੜਾ ਮਿਡ ਡੇ ਮੀਲ ਹੈ ਉਹ ਵਧੀਆ ਤਰੀਕੇ ਨਾਲ ਸਰਵ ਕੀਤਾ ਜਾ ਸਕੇ। ਇਹ ਸਾਡੀ ਵਿਸ਼ੇਸ਼ ਮੰਗ ਆ। ਦਾਨੀ ਸੱਜਣਾਂ ਨੂੰ ਅਪੀਲ ਹੈ ਵੀ ਜਿੰਨਾ ਵੀ ਵੱਧ ਤੋਂ ਵੱਧ ਦਾਨ, ਕਿਉਂਕਿ ਲੰਗਰ ਹੈ ਇਹ ਇੱਕ, ਵਿਦਿਆਰਥੀਆਂ ਬੱਚੇ ਨੇ ਸਾਡੇ ਸਾਰੇ, ਤਾਂ ਲੰਗਰ ਵਾਸਤੇ ਇੱਕ ਸ਼ੈੱਡ ਹੈ ਜਿਹੜਾ ਉਸ ਦਾ ਪ੍ਰਬੰਧ ਕੀਤਾ ਜਾਵੇ। ਇੱਕ ਸਾਹਮਣੇ ਜਿਹੜਾ ਸਟੇਡੀਅਮ ਹੈ ਇਸ ਦੀ ਗ੍ਰਾਂਟ ਆ ਚੁੱਕੀ ਹੈ, ਤਾਂ ਸਾਡੀ ਮੰਗ ਹੈ ਵੀ ਜਲਦੀ ਤੋਂ ਜਲਦੀ ਇਹ ਸਟੇਡੀਅਮ ਦਾ ਕੰਮ ਸ਼ੁਰੂ ਕੀਤਾ ਜਾਵੇ ਤਾਂ ਕਿ ਭਾਵੇਂ ਕਿ ਪਹਿਲਾਂ ਵੀ ਵਿਦਿਆਰਥੀ ਬਹੁਤ ਮਿਹਨਤ ਕਰਦੇ ਆ ਕਾਫੀ, ਹੋਰ ਉਹ ਵਿਦਿਆਰਥੀ ਖੇਡਾਂ 'ਚ ਭਾਗ ਲੈ ਕੇ ਅੱਗੇ ਵੱਧ ਸਕਣ।
ਆ ਫੋਨ ਵੀ ਮੈਂ ਬਣਾਈ।
ਇਹ ਜਿਹੜਾ ਸਕੂਲ ਹੈ ਇਹਨੂੰ ਵਿਕਸਿਤ ਕਰਨ ਦੇ ਵਿੱਚ ਸਾਡੇ ਸਕੂਲ ਮੁਖੀ ਸਰ ਸਰਦਾਰ ਕਸ਼ਮੀਰ ਸਿੰਘ ਜੀ, ਇਹਨਾਂ ਦਾ ਮਤਲਬ ਮੁੱਖ ਯੋਗਦਾਨ ਹੈ। ਬਾਕੀ ਇਹਨਾਂ ਦੀ ਅਗਵਾਈ ਜਿਹੜਾ ਸਟਾਫ ਹੈ ਪੂਰੀ ਸਖਤ ਮਿਹਨਤ ਕਰ ਰਿਹਾ। ਜਿਸ ਦਿਨ ਦੇ ਆਏ ਆ ਮੰਨ ਲਓ ਸਕੂਲ ਨੇ ਤਰੱਕੀ ਕੀਤੀ, ਅਕੈਡਮਿਕ ਪੱਖ ਤੋਂ ਬਹੁਤ ਮਜ਼ਬੂਤ ਹੋਇਆ ਸਕੂਲ। ਪੜ੍ਹਾਈ ਦੇ ਵਿੱਚ, ਖੇਡਾਂ ਦੇ ਵਿੱਚ, ਮੁਕਾਬਲਿਆਂ ਦੇ ਵਿੱਚ ਸਾਡੇ ਨਤੀਜੇ 100% ਨੇ। ਮੈਂ ਵੀ ਮੰਨ ਲਓ ਪਿਆਰਾ ਸਿੰਘ ਮੈਥ ਮਾਸਟਰ ਇੱਥੇ ਦੇ ਤੌਰ ਤੇ ਕੰਮ ਕਰਦਾ। 2016 ਦੇ ਵਿੱਚ ਜਿਹੜਾ ਮੈਨੂੰ ਸਟੇਟ ਅਵਾਰਡ ਮਿਲਿਆ ਤਾਂ ਸਕੂਲ ਮੁਖੀ ਸਰ ਦੇ ਜਿਹੜੇ ਸਾਡੇ ਅਧਿਆਪਕ ਸਾਥੀ ਹੈ ਉਹਨਾਂ ਦੀ ਮਿਹਨਤ ਸਦਕਾ, ਉਹਨਾਂ ਦੇ ਹੌਸਲੇ ਸਦਕਾ ਹੀ ਮਿਲਿਆ। ਡੀਪੀ ਸਾਹਿਬ ਅਵਤਾਰ ਸਿੰਘ ਜੀ ਖੇਡਾਂ 'ਚ ਇਹਨਾਂ ਦੀਆਂ ਪ੍ਰਾਪਤੀਆਂ, ਗੁਰਮੀਤ ਸਿੰਘ ਭਾਵੇਂ ਸਪੈਸ਼ਲ ਅੰਗਰੇਜ਼ੀ ਮਾਸਟਰ ਹੈ ਪਰ ਇਹਨਾਂ ਦੇ ਰਿਜ਼ਲਟ ਲਗਾਤਾਰ ਹੀ 100% ਨੇ, ਬਹੁਤ ਮਿਹਨਤੀ ਨੇ। ਤਾਂ ਕੁੱਲ ਮਿਲਾ ਕੇ ਸਾਰੇ ਅਧਿਆਪਕਾਂ ਦੀ ਮਿਹਨਤ ਸਦਕਾ ਇਹ ਸਕੂਲ ਸਕੂਲ ਮੁਖੀ ਦੀ ਅਗਵਾਈ 'ਚ ਬੁਲੰਦੀਆਂ ਨੂੰ ਪ੍ਰਾਪਤ ਕਰ ਰਿਹਾ।